ਇਹਨਾਂ
ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ।
ਕਿਰਪਾਲ ਸਿੰਘ।
ਅੱਜ ਪਿੰਡ ਭਾਗੋਗੇ ਜੀ।
ਭਾਗੋਗੇ। ਬਸਤੀ ਗੁਰੂ ਤੇਗ ਬਹਾਦਰ।
ਬਸਤੀ ਗੁਰੂ ਤੇਗ ਬਹਾਦਰ ਜੀ, ਪਿੰਡ ਭਾਗੋਗੇ ਜੀ। ਇੱਥੇ ਬਹੁਤ ਮਸ਼ਹੂਰ ਗੁਰਦੁਆਰਾ ਹੈ ਗੁਰੂ ਮਹਾਰਾਜ ਜੀ ਦਾ, ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਦਾ ਜੀ। ਤੇ ਮੰਨ ਲਓ ਵੀ ਹਰ ਪੁੰਨਿਆ ਮੱਸਿਆ ਲੱਗਦੀ ਹੈ, ਵਧੀਆ, ਪੂਰਾ ਵਧੀਆ ਗੁਰਦੁਆਰਾ ਬਣਿਆ ਹੋਇਆ ਜੀ। ਜਰੂਰ ਮੱਥਾ ਟੇਕ ਕੇ ਵੀ ਜਾਵਾਂਗੇ। ਤੇ ਗੱਲ ਕਰਦੇ ਆ, ਅੰਕਲ ਦੇ ਦੋ ਪਸ਼ੂ ਖਰਾਬ ਸੀਗੇ ਜੀ ਮੇਨ। ਇੱਕ ਤਾਂ ਆਹ ਗਾਂ ਸੀ, ਇਹਦੇ ਸੀਮਨ ਲਵਾਤਾ ਜੀ ਇਹਨਾਂ ਨੇ। ਇਹਦਾ ਕਿੰਨੇ ਕੁ ਵਾਰੀ ਲਵਾਇਆ ਸੀ ਸੀਮਨ ਇਹਦੇ ਪਹਿਲਾਂ ਹੀ?
ਇਹ ਦੂਜੀ ਵਾਰੀ ਭਰਿਆ ਇਹਦਾ।
ਅੱਛਾ, ਦੂਜੀ ਵਾਰੀ ਭਰਿਆ ਵੀ ਤੁਸੀਂ ਐ ਬਾਹਲਾ ਰਿਪੀਟ ਨਹੀਂ ਕਹਿ ਸਕਦੇ ਤੇ ਆਹ ਗਾਂ ਦਾ ਥੋੜਾ ਜਿਹਾ ਬਾਡੀ weight ਘੱਟ ਹੋਣ ਕਰਕੇ ਨਹੀਂ ਰਹੀ ਜੀ ਤੇ ਹੀਟ 'ਚ ਵੀ ਨਹੀਂ ਆ ਰਹੀ ਸੀਗੀ ਤੇ ਅਨੀਮਿਕ ਹੈ ਜੀ ਗਾਂ।
ਨਹੀਂ, ਨਹੀਂ, ਬਹੁਤੀ ਰਿਪੀਟ ਨਹੀਂ।
ਆਹ ਦੇਖੋ ਥਣ ਇਹਦੇ ਪੀਲੇ ਹੋਏ ਪਏ ਆ, ਤਾਂ ਹੀ ਥੋੜਾ ਜਿਹਾ ਬਾਡੀ weight ਘੱਟ ਹੈ। ਇੱਕ ਥੋੜੀ ਜਿਹੀ ਬਾਈਪਾਸ ਫੈਟ ਨਹੀਂ ਪੈ ਰਹੀ ਤੇ ਪਸ਼ੂ ਲਿੱਸੇ ਆ ਜੀ। ਇੱਕ ਇਹੀ ਗਾਂ ਥੋੜੀ ਜਿਹੀ ਲਿੱਸੀ ਆ ਤੇ ਇੱਕ ਉਹ ਵਹਿੜ ਆ ਜਿਹੜੀ ਸਾਹਮਣੇ ਇਹਨਾਂ ਨੇ ਖਰੀਦੀ ਵੀ ਸੀਗੀ। ਤੇ ਸਭ ਤੋਂ ਸੋਹਣੀ ਗੱਲ ਇਹ ਹੈ ਜੀ, ਇਹਨਾਂ ਨੇ ਹਜੇ ਸਾਲ ਕੁ ਹੋਇਆ ਕੰਮ ਸ਼ੁਰੂ ਕੀਤੇ ਨੂੰ ਤੇ ਗਾਵਾਂ ਦਾ ਸਟਰਕਚਰ ਉਸ ਹਿਸਾਬ ਨਾਲ ਹੀ ਲਿਆ ਬਈ ਬਹੁਤ ਜ਼ਿਆਦੇ ਮੰਨ ਲਓ ਵੱਡੇ ਉੱਚੇ ਦਰਜੇ ਦੀਆਂ ਗਾਵਾਂ ਨਹੀਂ ਲਈਆਂ ਵੀ ਕੱਲ ਨੂੰ ਕੋਈ ਦਿੱਕਤ ਆਵੇ। ਉਵੇਂ ਉਵੇਂ ਨੌਲੇਜ ਵਧੀ ਜਾਊਗੀ, ਪਸ਼ੂ ਵਧਾਈ ਜਾਣਗੇ। ਜਦੋਂ ਆਪਾਂ ਸ਼ੁਰੂ 'ਚ 35 ਤੋਂ 40 ਲੀਟਰ ਵਾਲੀਆਂ ਗਾਵਾਂ ਲੈ ਲੈਂਦੇ ਆ ਜੀ, ਤੇ ਉਹਦੇ 'ਚ ਆਪਾਂ ਘਾਟਾ ਹੀ ਖਾਂਦੇ ਆ, ਕਿਉਂ ਆਪਾਂ ਨੂੰ ਨੌਲੇਜ ਹੁੰਦੀ ਨਹੀਂ, ਫਿਰ ਆਪਾਂ ਕਿਸੇ ਦੇ ਸਿਰ ਤੇ ਨਿਰਭਰ ਹੁੰਦੇ ਆ। ਠੀਕ ਆ, ਇਹਨਾਂ ਦੇ 20 ਪਲੱਸ ਵਾਲੀਆਂ ਗਾਵਾਂ ਵੀ ਹੈ ਨਹੀਂ ਗਾ ਜੀ, 20 ਕੁ ਕਿਲੋ ਤੱਕ ਹੀ ਹੈ। ਜਿਵੇਂ ਉਹ ਪਹਿਲਣ ਵਹਿੜ ਇਹਨਾਂ ਦੀ 22 ਕੁ ਮਹੀਨਿਆਂ ਦੀ ਸੂਪੀ ਸੀਗੀ, ਜਿਵੇਂ ਉਹਦਾ ਅੱਜ ਬਾਡੀ weight ਘੱਟ ਹੈ ਜੀ, ਦੱਸਿਆ ਇਹਨਾਂ ਨੂੰ, ਥੋੜਾ ਜਿਹਾ ਦੁੱਧ ਦੇ ਰਹੀ ਹੈ, ਬਾਈਪਾਸ ਫੈਟ ਪੈ ਨਹੀਂ ਰਹੀ। ਇਹ ਗਾਂ ਵੀ ਐਵੇਂ ਹੀ ਹੈ। ਠੀਕ ਹੈ, ਗਾਂ ਪਹਿਲਾਂ ਸ਼ੁਰੂ ਚ ਲੰਪੀ ਸਕਿਨ ਚ ਆਈ ਹੋਊਗੀ, ਤਾਂ ਕਰਕੇ ਇਹਦੇ ਨਿਸ਼ਾਨ ਬਣੇ ਵੇ ਆ। ਠੀਕ ਹੈ, ਤੇ ਇਹਨਾਂ ਨੂੰ ਦੋਵਾਂ ਨੂੰ ਬਾਈਪਾਸ ਫੈਟ ਤੇ ਆਇਰਨ ਟੌਨਿਕ ਲਿਖਿਆ ਜੀ ਆਪਾਂ ਨੂੰ, ਸਿਹਤ ਬਣ ਜੂਗੀ। ਆਹ ਗਾਂ ਦਾ ਤੁਸੀਂ ਵੇਖ ਹੀ ਰਹੇ ਆ ਜੀ, ਆਹ ਤੁਸੀਂ ਧਿਆਨ ਮਾਰ ਲਿਆ ਕਰੋ ਥਣਾਂ ਲਈ, ਇਹਦੇ ਥਣ ਉਵੇਂ ਗੁਲਾਬੀ ਨਹੀਂ ਗੇ, ਠੀਕ ਆ। ਕਨਫਰਮ ਆ ਵੀ ਇਹ ਚ ਖੂਨ ਘੱਟ ਆ ਜੀ, ਜਿੰਨਾ ਚਿਰ ਖੂਨ ਦੀ ਕਮੀ ਆ ਪਸ਼ੂ ਨਹੀਂ, ਕਦੇ ਵੀ ਸਿਹਤ ਨਹੀਂ ਬਣੂਗੀ। ਤੇ ਬਹੁਤ ਦਿੱਕਤ ਆ ਜੀ ਖੂਨ ਵਾਲੀ ਤਾਂ ਜ਼ਿਆਦਾ ਹੀ ਦਿੱਕਤ ਆ, ਜ਼ਿਆਦਾਤਰ ਆਇਰਨ ਟੌਨਿਕ ਨਾਲ ਹੀ ਪਸ਼ੂ ਸੈੱਟ ਹੋ ਜਾਂਦੇ ਆ। ਤੇ ਜਿਵੇਂ ਇਹ ਵੀ ਤੁਹਾਨੂੰ ਦਿਖਾਵਾਂਗੇ ਵੀ ਜਿਵੇਂ ਅੱਜ ਵੀਡੀਓ 'ਚ ਦਿਖਾ ਰਹੇ ਆ, ਠੀਕ ਆ। ਅੰਕਲ ਕੋਲੇ ਕੁੱਲ ਹੈਗੀਆਂ ਜੀ ਨੌ ਗਾਵਾਂ ਜੀ, ਠੀਕ ਆ। ਤੇ ਕਿੰਨੇ ਪੈਸੇ ਲਾ ਕੇ ਕੰਮ ਸ਼ੁਰੂ ਕੀਤਾ ਸੀ ਆਪਾਂ ਜੀ?
ਇਹ 2 ਲੱਖ ਰੁਪਏ ਲੱਗਾ।
2 ਲੱਖ ਲਾਇਆ ਜੀ, ਹੈਂ। ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ?
ਸਾਲ ਹੋ ਗਿਆ।
ਸਾਲ ਹੋ ਗਿਆ ਜੀ, ਹੈਂ। ਆਹ ਗਾਂ ਵੀ ਲਈ ਆਪਾਂ ਜੀ ਗਿਰ?
ਇਹ ਵੀ ਲਈ ਸੀ, ਲਈ ਸੀ।
ਇਹ ਕਿੰਨੇ ਦੁੱਧ ਤੇ ਲਈ ਸੀ ਜੀ?
ਇਹ ਉਦੋਂ 14 ਲੀਟਰ ਤੇ ਲਈ।
ਅੱਛਾ, 14 ਤੇ ਲਈ ਸੀ ਜੀ, ਹੈਂ। ਹੁਣ ਕਿੰਨਾ ਦੁੱਧ ਦੇ ਰਹੀ ਹੈ?
ਹੁਣ ਇਹ 20 ਆ, 20 ਤੋਂ ਪਲੱਸ।
ਇਹ ਤੋਂ ਆਇਆ ਬੱਚਾ ਕੋਈ ਆਪਣੇ?
ਇਹ ਚ ਬੱਚਾ ਹੀ ਸੀ।
ਬੱਚਾ ਸੀਗਾ?
ਬੱਚਾ ਦੇ ਲੈ ਗਏ ਉਧਰ ਨੂੰ ਚਾਹੀਦਾ ਹੈਗੇ।
ਅੱਛਾ, ਚਾਹੀਦਾ ਸੀਗਾ। ਤੇ ਬੱਚਾ ਗਿਰਦਾ ਆਇਆ ਸੀਗਾ ਤੁਸੀਂ?
ਨਹੀਂ, ਗਿਰਦਾ ਸੀਗਾ।
ਅੱਛਾ, ਬੱਚਾ ਗਿਰਦਾ ਸੀਗਾ। ਇਦੂੰ ਪਹਿਲਾਂ ਤੁਸੀਂ ਕਦੇ ਇਹ ਕਹਿ ਕੇ ਡਾਕਟਰ ਨੂੰ ਟੀਕਾ ਭਰਾਇਆ ਵੀ ਚੰਗਾ ਭਰ ਦੇ?
ਨਹੀਂ, ਕਿਹਾ ਨਹੀਂ ਗਾ ਮੈਂ ਤੈਨੂੰ।
ਵੀ ਜਿਹੜੇ ਭਰ ਜਾਂਦੇ ਆ, ਭਰ ਜਾਂਦੇ ਆ ਨਾ। ਤੇ ਅੰਕਲ ਨੂੰ ਇਹ ਚੀਜ਼ ਦੱਸੀ ਹੈ ਜੀ ਵੀ ਗਾਵਾਂ ਵਧੀਆ ਸਾਰੀਆਂ, ਠੀਕ ਹੈ, ਵੀ ਮੰਨ ਲਓ ਮਿਨਰਲ ਮਿਕਸਚਰ ਵੀ ਰੈਗੂਲਰ CRS ਚੱਲ ਰਿਹਾ, ਠੀਕ ਹੈ, ਕੈਲਸ਼ੀਅਮ ਵਗੈਰਾ ਇਹਨਾਂ ਨੂੰ ਦੱਸ ਕੇ ਜਾਵਾਂਗੇ ਜੀ, ਬਾਈਪਾਸ ਫੈਟ ਦੱਸਾਂਗੇ। ਸਕਸੈਸ ਆ, ਮੰਨ ਲਓ ਉਵੇਂ ਫਾਰਮ ਐ ਨਹੀਂਗਾ ਵੀ ਫੇਲ ਨਹੀਂ ਕਹਿ ਸਕਦੇ ਆਪਾਂ ਵੀ ਕੋਈ ਪਸ਼ੂ ਵੀ ਐਵੇਂ ਬਾਹਲਾ ਰਿਪੀਟ ਨਹੀਂ ਕਰ ਰਿਹਾਗਾ। ਜੇ ਦੋ ਗਾਵਾਂ ਸੀਗੀਆਂ ਤਾਂ ਇਹਦੇ ਇਹੀ ਹੋਈ ਵੀ ਆ ਜੀ। ਤੇ ਮੈਂ ਸਪੈਸ਼ਲ ਉਹ ਗਾਂ ਤੇ ਆਇਆ ਸੀਗਾ, ਉਹਦੀ ਸਿਹਤ ਨਹੀਂ ਬਣ ਰਹੀ ਸੀ। ਅੱਜ ਜੀਰੇ ਦਾ ਟੂਰ ਸੀਗਾ ਜੀ, ਠੀਕ ਹੈ। ਤੇ ਟੂਰ 'ਚ ਤੁਹਾਨੂੰ ਪਤਾ ਜੀ ਵੀ ਜਦੋਂ ਜਿੱਧਰਲੇ ਪਾਸੇ ਵੀ ਹੋਈਦਾ ਗਰੁੱਪ ਬਣਿਆ ਹੋਇਆ ਤੇ ਜਿੱਧਰ ਕੋਈ ਫੋਨ ਕਰ ਲੈਂਦਾ ਆਪਾਂ ਜਾ ਵੜੀਦਾ ਜੀ। ਟੂਰ ਗਰੁੱਪ ਐਡ ਹੋਣ ਵਾਸਤੇ 9815843096 ਤੇ ਤੁਸੀਂ ਮੈਨੂੰ ਮੰਨ ਲਓ ਆਪਦੇ ਪਿੰਡ ਦਾ ਨਾਂ ਤੇ ਜ਼ਿਲ੍ਹਾ ਲਿਖ ਕੇ ਜਰੂਰ ਭੇਜੋ ਜੀ, ਠੀਕ ਹੈ। ਫਿਰ ਉਹ ਚ ਟੂਰ 'ਚ ਐਡ ਹੋ ਜਾਓਗੇ ਤੇ ਜਿੱਧਰ ਨੂੰ ਵੀ ਮੈਂ ਜਾਣਾ ਜੀ ਉਧਰ ਫਿਰ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਰਹੂਗੀ। ਜਿਹੜੇ ਵੀਰ ਨੇ ਕੋਈ ਬੁਲਾਉਣਾ ਚਾਹੁੰਦੇ ਆ ਰਿਪੀਟਰ ਪਸ਼ੂਆਂ ਵਾਲੇ ਤਾਂ ਜਰੂਰ ਸੰਪਰਕ ਕਰਿਓ ਜੀ, ਠੀਕ ਹੈ। 9-8 ਗਾਵਾਂ ਤੋਂ ਕੰਮ ਸ਼ੁਰੂ ਕੀਤਾ ਜੀ ਤੇ 2 ਲੱਖ ਰੁਪਈਆ ਲਾਇਆ। ਕਿੰਨੇ ਕੁ ਪੈਸੇ ਬਚ ਰਹੇ ਆ ਜੀ ਹੁਣ ਇਸ ਟਾਈਮ ਤੇ?
ਅੱਧੋ ਅੱਧੀ ਬਚ ਜਾਂਦਾ, ਅੱਧ ਅੱਧ ਬਚ ਜਾਂਦਾ।
ਅੱਧੋ ਅੱਧੀ ਬਚ ਜਾਂਦਾ ਜੀ। ਤੇ ਦੁੱਧ ਤੇ ਉਵੇਂ ਹੀ ਚੱਲੀ ਜਾਂਦੀਆਂ ਕਿ ਗਰਮੀ ਕਰਕੇ ਹੁਣ ਘਟ ਗਿਆ?
ਨਹੀਂ, ਮਾੜਾ ਥੋੜਾ ਜਿਹਾ ਘਟਿਆ ਵੈਸੇ ਬਾਈ, ਇੰਨਾ ਖਾਸ ਨਹੀਂ ਮੈਨੂੰ।
ਥੋੜਾ ਜਿਹਾ ਘਟਿਆ ਜੀ ਹੈ। ਠੀਕ ਹੈ ਜੀ। ਕੀ ਰੇਟ ਦੁੱਧ ਪੈਂਦਾ ਜੀ? ਆਪਾਂ ਇਹ ਵੀ ਦੱਸ ਦਈਏ ਏਰੀਏ ਦੇ ਹਿਸਾਬ ਨਾਲ।
ਆਪਾਂ 36 36 ਰੁਪਏ।
36 ਰੁਪਏ। ਘਰੋਂ ਲੈ ਕੇ ਜਾਂਦੇ ਦੁੱਧ?
ਘਰੋਂ ਘਰ।
ਅੱਛਾ, ਘਰੋਂ ਦੁੱਧ ਲੈ ਕੇ ਜਾਂਦੇ 36 ਰੁਪਏ ਹੈ।
ਹਾਂ ਹਾਂ, ਘਰੋਂ।
ਤੇ ਦੁੱਧ ਹੀ ਨੂੰ ਪਾਉਣੇ ਆ।
ਦੁੱਧ ਹੀ।
ਘਰਾਂ 'ਚ ਦੁੱਧ ਨਹੀਂ ਲੱਗਿਆ, ਘਰਾਂ 'ਚ ਥੋੜਾ ਜਿਹਾ ਗਾਵਾਂ ਦਾ ਦੁੱਧ ਪਸੰਦ ਨਹੀਂ ਕਰਦੇ ਲੋਕ, ਹਨਾ। ਤੇ ਹੋਰ ਕੀ ਕੀ ਪਾ ਰਹੇ ਆ ਜੀ CRS ਤੋਂ ਬਿਨਾਂ ਤੁਸੀਂ?
ਬਸ ਯਾਰ ਐਸੇ ਬਾਰਡਰ ਤੇ ਬਫਰ ਤੇ ਮਿੱਠਾ ਸੋਡਾ।
ਬਫਰ ਜੀ ਤੇ ਮਿੱਠਾ ਸੋਡਾ ਹੀ ਹੈ।
ਬਸ ਨੇ।
ਇਹ ਰੈਗੂਲਰ ਚੱਲ ਰਿਹਾ ਜਦੋਂ ਦੀਆਂ ਵੀ ਗਾਵਾਂ ਲਈਆਂ ਹੀ ਆ।
ਇਹ ਰੈਗੂਲਰ ਹਾਂਜੀ।
ਤੇ ਕੰਮ ਸ਼ੁਰੂ ਕੀਤੇ ਨੂੰ ਹਜੇ ਸਾਲ ਹੀ ਹੋਇਆ ਤੁਹਾਨੂੰ ਹੈ, ਤਾਂ ਹੀ ਹਜੇ ਕੋਈ ਵੱਛੀ ਆਪਣੀ ਤਿਆਰ ਨਹੀਂ ਹੋਈਗੀ।
ਸਾਲ ਹੀ ਹੋਇਆ। ਹਾਂਜੀ।
ਤੇ ਗਾਂ ਚੰਗੇ ਟੀਕਿਆਂ ਤੋਂ ਵੱਛੀਆਂ ਤਿਆਰ ਹੋਣਗੀਆਂ ਫੇਰ ਹੀ ਫਾਇਦਾ ਜੀ। ਹਜੇ ਤੱਕ ਤਾਂ ਚਲੋ ਆਪਾਂ ਨੂੰ ਵੀ ਪਤਾ ਵੀ ਜਿੰਨੇ ਕੁ ਪੈਸੇ ਤੁਸੀਂ ਇਨਵੈਸਟ ਕਰੀ ਬੈਠੇ ਆ ਉਹਨਾਂ ਕੁ ਸਮਝ ਲਓ ਵੀ ਤੁਹਾਨੂੰ ਪ੍ਰੋਫਿਟ ਹੋਈ ਜਾਂਦਾ।
ਹਾਂਜੀ।
ਹੈਗੀ ਆ ਜੀ 15-20 ਹਜ਼ਾਰ, 20-30 ਹਜ਼ਾਰ ਤਾਂ ਹੋਊਗੀ।
ਹਾਂਜੀ ਹਾਂਜੀ।
30,000 ਤਾਂ ਬਚ ਜਾਂਦਾ ਹੋਊਗਾ ਮਹੀਨੇ ਦਾ।
ਬਚ ਜਾਂਦਾ ਪੰਜ ਦਾ।
ਹਾਂ, ਮੇਰੇ ਹਿਸਾਬ ਨਾਲ ਤਾਂ 2 ਲੱਖ ਰੁਪਈਆ ਲਾ ਕੇ 30,000 ਰੁਪਈਆ ਨਹੀਂ ਕਿਸੇ ਕੰਮ 'ਚ ਬਚਦਾ ਜੀ, ਠੀਕ ਹੈ। ਨਾ ਹੀ ਕੋਈ 2 ਲੱਖ ਨਾਲ ਕੰਮ ਸ਼ੁਰੂ ਹੁੰਦਾ। ਬਾਕੀ ਤੁਸੀਂ ਉਹ ਮੰਦੇ ਟਾਈਮਾਂ 'ਚ ਗਾਵਾਂ ਲੈ ਗਏ, ਹੁਣ ਗਾਵਾਂ ਦੇ ਰੇਟ ਬਹੁਤ ਆ।
ਹਾਂਜੀ।
ਅੱਜ ਤੋਂ ਸਾਲ ਪਹਿਲਾਂ ਥੋੜਾ ਜਿਹਾ ਘੱਟ ਸੀਗਾ ਜੀ, ਹੁਣ ਤਾਂ ਡੇਅਰੀ ਫਾਰਮ ਖੁੱਲੇ ਹੀ ਬਹੁਤ ਜਾਂਦੇ ਆ। ਤੇ ਬਸ ਤੁਹਾਨੂੰ ਇਹੀ ਚੀਜ਼ ਦੱਸਣ ਵਾਸਤੇ ਵੀਡੀਓ ਬਣਾ ਰਹੇ ਆ ਜੀ ਵੀ ਜਿਹੜੇ ਪਸ਼ੂ ਜ਼ਿਆਦਾ ਦੁੱਧ ਦਿੰਦੇ ਆ, ਜਿਵੇਂ ਉਹ ਵਹਿੜ ਆ ਤੇ ਆਹ ਵਹਿੜ ਆ, 20 ਕਿਲੋ ਵਾਲੀਆਂ ਥੱਲੇ ਵਾਲੀਆਂ ਗਾਵਾਂ ਨੂੰ ਤਾਂ ਬਾਈਪਾਸ ਫੈਟ ਦੀ ਐਡੀ ਕੋਈ ਲੋੜ ਨਹੀਂ ਹੁੰਦੀ ਜੀ। ਲੋੜ ਤਾਂ ਵੈਸੇ ਹੈਗੀ ਆ, ਚਲੋ ਉਹਨਾਂ ਨੂੰ ਘੱਟ ਪਾ ਲਓ ਤੇ ਪਰ ਫਿਰ ਵੀ 100-150 ਗ੍ਰਾਮ ਬਾਈਪਾਸ ਫੈਟ ਡੇਲੀ ਜ਼ਰੂਰ ਰੂਟੀਨ 'ਚ ਪਾਓ ਜੀ। ਤੇ ਗਰਮੀ 'ਚ ਆਇਰਨ ਟੌਨਕ ਤੇ ਲਿਵਰ ਟੌਨਕ ਨਾ ਪਸ਼ੂਆਂ ਨੂੰ ਬੰਦ ਕਰੋ। ਇੱਕ ਤਾਂ ਪਸ਼ੂ ਹੌਂਕਦਾ ਨਹੀਂ, ਇੱਕ ਚਿੱਚੜਾਂ ਕਰਕੇ ਜਿਹੜਾ ਖੂਨ ਘਟਿਆ ਹੁੰਦਾ ਪਸ਼ੂ ਦਾ ਪੂਰਾ ਰਹਿੰਦਾ ਤੇ ਪਸ਼ੂ ਦੀ ਸਿਹਤ ਨਹੀਂ ਡਾਊਨ ਹੁੰਦੀ ਕਦੇ ਵੀ, ਠੀਕ ਹੈ। ਡੀਵਰਮਿੰਗ ਦਾ ਸ਼ਾਇਦ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਡੀਵਰਮਿੰਗ ਕਰਦੇ ਰਹਿੰਦੇ ਅੰਕਲ?
ਹਾਂ, ਕਰਦੇ ਨੇ, ਕਰਦੇ।
ਕਿੰਨੇ ਟਾਈਮ ਬਾਅਦ?
ਉਹ 3 ਮਹੀਨੇ ਆਹ 6 ਮਹੀਨੇ ਵਾਲੀ ਹੁਣ ਕੀਤੀ ਹੈ।
3 ਮਹੀਨੇ ਬਾਅਦ। ਅੱਛਾ, ਹਰ ਵਾਰੀ ਗੋਲੀ ਬਦਲ ਕੇ ਕਰਦੇ ਆ?
ਉਹ ਗੋਲੀ ਬਦਲ ਕੇ।
ਗੋਲੀ ਬਦਲ ਕੇ ਜੀ। ਤੇ ਪਾਊਡਰ ਵੀ 6 ਮਹੀਨੇ ਬਾਅਦ ਬਦਲ ਦਿੰਦੇ ਆ?
ਪਾਊਡਰ ਵੀ।
ਕਿਹੜੇ ਪਾਊਡਰ ਦਾ ਰਿਜ਼ਲਟ ਸਹੀ ਮਿਲਿਆ ਜੀ? ਆਪਾਂ ਚਲੋ ਸਾਰਿਆਂ ਨੂੰ ਦੱਸ ਦੇ।
ਵੈਸੇ ਤਾਂ CRS ਹੀ ਆ ਸਭ ਤੋਂ ਵਧੀਆ।
ਸਾਰਿਆਂ ਤੋਂ ਵਧੀਆ ਹੀ ਹੈ CRS, ਵਧੀਆ ਮਿਲਿਆ ਤੁਹਾਨੂੰ। ਕਿਹੜਾ ਪਾਊਡਰ ਹੈ ਜਿਹਦਾ ਨਹੀਂ ਰਿਜ਼ਲਟ ਮਿਲਿਆ? ਚਲੋ ਰਹਿਣ ਦਿਓ, ਨਾ ਕਾਹਨੂੰ ਲੈਣਾ ਨਾ, ਹਾਂ ਲੋੜ ਹੀ ਨਹੀਂ ਜੀ, ਠੀਕ ਹੈ।
ਆਹੋ, ਕੀ ਲੋੜ।
ਜਿਹੜੇ ਪਾਊਡਰ ਦਾ ਨਹੀਂ ਮਿਲਿਆ ਚਲੋ ਓਕੇ ਆ। ਤੇ CRS ਦਾ ਤੁਹਾਨੂੰ ਵਧੀਆ ਰਿਜ਼ਲਟ ਮਿਲਿਆ?
ਵਧੀਆ ਵਧੀਆ ਰਿਜ਼ਲਟ।
ਠੀਕ ਹੈ, ਠੀਕ ਹੈ ਜੀ। ਤੇ ਸਹੀ ਹੈ ਕੰਮ ਅੰਕਲ, ਹੋਰ ਵਧਾਉਣਾ ਕਿ ਬਸ ਇੱਥੇ ਹੀ ਰੱਖਣਾ?
ਨਹੀਂ, ਅਜੇ ਤਾਂ ਹੁਣ ਇੱਥੇ ਰੱਖਾਂਗੇ, ਵਧਾਵਾਂਗੇ ਸਹੀ ਅਸੀਂ।
ਮੰਨ ਲਓ ਵੀ ਆਪਦੇ ਪਸ਼ੂਆਂ ਨਾਲ ਹੀ ਵਧਾਇਓ ਜੇ, ਪਸ਼ੂ ਖਰੀਦ ਕੇ ਨਾ ਵਧਾਇਓ ਜੇ।
ਠੀਕ ਹੈ।
ਵੀ ਜਿਵੇਂ ਆਪਾਂ ਇਹਨਾਂ ਤੋਂ ਬਰੀਡ ਤਿਆਰ ਕਰਾਂਗੇ, ਜਿਵੇਂ ਆਹ ਹੁਣ ਤੁਹਾਡੀ ਜਰਸੀ ਗਾਂ ਨਾ ਜੀ, ਇਹ ਕ੍ਰਾਸ ਆ ਤੇ ਜਰਸੀ ਦਾ ਸੀਮਨ ਹੀ ਲੱਗਿਆ, ਆਹ ਤੁਹਾਡੀ ਗਿਰ ਦਾ ਹੀ ਲੱਗੇ ਫੇਰ ਹੀ ਬਣਨੀ ਤੁਸੀਂ ਮਾਰੋਗੇ।
ਹਾਂਜੀ ਹਾਂਜੀ। ਫਿਰ ਹਾਂਜੀ।
ਇਹਦੇ HF ਦਾ ਸੀਮਨ ਲੱਗ ਗਿਆ ਨਾ, HF ਨਾਲ ਗਿਰ ਰਹਿਣੀ ਹੈ।
ਗਹਿਰਾ।
ਹੁਣ ਜੇ ਇਹਦੇ ਦਾ ਸੀਮਨ ਲੱਗ ਗਿਆ, ਨਾਲੇ ਤਾਂ ਸੂਣ ਵੇਲੇ ਦਿੱਕਤ ਆਊਗੀ, ਨਾ ਇਹਦੀ ਕੋਈ ਬਰੀਡ ਰਹਿਣੀ ਹੈ।
ਹੂੰ ਹੂੰ।
ਤੇ ਦੂਜੀਆਂ ਤੁਹਾਡੀਆਂ ਸਾਰੀਆਂ ਗਾਵਾਂ HF ਹੀ ਹੈ ਨਾ।
ਹਾਂਜੀ।
ਤੇ ਉਹ ਗਾਂ ਦੇ ਟੀਕਾ ਤੁਸੀਂ HF ਲਵਾਇਆ ਸੀਗਾ?
ਕਿਹੜੀ ਦੇ?
ਆਹ ਜਿਹੜੀ ਵਹਿੜ ਆ।
ਇਹਦੇ HF।
ਤੇ ਸੂਣ ਵੇਲੇ ਦਿੱਕਤ ਆਈ ਇਹਨੂੰ, ਔਖੀ ਹੋਈ ਹੋਊ ਨਾ?
ਔਖੀ ਹੋਈ ਹੈ। ਹਾਂ।
ਹੋਈ ਹੈ ਨਾ ਔਖੀ, ਹਾਂ। ਥੋੜਾ ਜਿਹਾ ਵਹਿੜ ਦਾ weight ਘੱਟ ਸੀ ਨਾ, ਤਾਂ ਕਰਕੇ ਫਿਰ ਹੁਣ ਲਿੱਸੀ ਵੀ ਤਾਂ ਹੀ ਆ ਜੀ ਇਹ।
ਹੂੰ ਹੂੰ।
ਤੇ ਇੱਕ ਬਸ ਚੀਜ਼ ਦਾ ਧਿਆਨ ਰੱਖ ਲਿਆ ਕਰੋ ਵੀ ਜਿਹੜਾ ਪਸ਼ੂ ਦਾ ਮੰਨ ਕੇ ਚਲੋ ਕੋਈ 2.5-3 ਕੁਆਂਟਲ ਦਾ, 2.5 ਕੁਆਂਟਲ ਦਾ ਹੀ ਹੈਗਾ ਜੀ, ਤੇ ਗਾਂ ਤੁਹਾਨੂੰ ਪਤਾ ਵੀ ਸਟਰਕਚਰ ਦਾ ਬਾਹਲਾ ਵਧੀਆ ਹੈ ਨਹੀਂਗਾ, ਉਹਦੇ ਜਰਸੀ ਲਵਾ ਦਿਆ ਕਰੋ ਪਹਿਲੇ ਸੂਏ। ਬਾਕੀ ਹੁਣ ਤਾਂ ਵੈਸੇ ਟੀਕਿਆਂ 'ਚ ਪਤਾ ਲੱਗਣ ਲੱਗ ਗਿਆ, ਜਿਵੇਂ ਡੈਨਮਾਰਕ 40 1 20 ਦਾ ਬੱਚਾ ਬਹੁਤ ਛੋਟਾ ਆਉਂਦਾ, ਉਹ ਜਿਹਾ ਟੀਕਾ ਭਰਾ ਸਕਦੇ ਆ ਤੁਸੀਂ।
ਹਾਂਜੀ।
ਇਹ ਵੀ ਜਿਹੜੇ ਟੀਕੇ ਆ, ਉਹਨਾਂ ਦੇ ਬੱਚੇ ਜ਼ਿਆਦਾਤਰ ਵੱਡੇ ਹੀ ਆਉਂਦੇ ਆ, ਠੀਕ ਹੈ। ਉਹ ਵੱਡੇ ਸਟਰਕਚਰਾਂ 'ਚ ਭਰਾਉਣ ਦਾ ਫਾਇਦਾ, ਜਿਵੇਂ ਤੁਸੀਂ ਆਹ ਗਾਂ ਦੇ ਟੀਕਾ ਭਰਵਾਓਗੇ ਜਾਂ ਤਾਂ ਗੈਰ ਗਰਲੈਂਡੋ ਜਿਹੜਾ ਸੋਹਣਾ ਚੈੱਕ ਚੈਸ ਅੱਗੇ ਵੀ ਅੱਗੇ ਦੇਖ ਲਓ, ਭਰਵਾਇਓ ਚੰਗਾ ਵਧੀਆ ਬਣ ਜੂਗੀ ਇਹਦੇ ਤੋਂ ਹਨਾ।
ਵੱਡੇ ਆਉਂਦੇ ਪਰ। ਹਾਂਜੀ।
ਇਹ ਸਿੰਬਾ ਵਾਲੀ ਗੈਰ ਹੈ ਤੇ ਬਾਕੀ ਕੰਨਾਂ ਤੋਂ ਦੱਸ ਰਹੀ ਹੈ ਵੀ ਮੈਂ ਗੈਰ ਹੈ, ਤੇ ਹੈ ਇਹ ਗੈਰ ਤੇ ਸਾਹੀਵਾਲ ਦਾ ਕ੍ਰੋਸ, ਠੀਕ ਹੈ। ਅੱਧੀ ਫਰੀ ਅੱਡ ਕਰਕੇ ਇਹਦੀ ਅੱਡ ਕਢਾਈ 5 ਤੇ ਦੂਜੀਆਂ ਦੀ?
ਵਧੀਆ ਇਹਦੀ ਪੰਜ। ਦੂਜੀ ਚਾਰ। ਚਾਰ, ਸਾਢੇ ਤਿੰਨ, ਚਾਰ।
ਦੂਜੀਆਂ ਦੀ 4 ਵੀ ਇਹਦੀ ਫੈਟ ਬਹੁਤ ਦੁੱਧ ਹੁੰਦਾ ਇਹਦਾ, ਇਹ ਵੀ ਵਰਤਦੇ ਆ ਦੁੱਧ ਜੀ ਆਮ ਲੋਕ ਸ਼ੌਂਕ ਨੂੰ ਰਾਏ ਗਾਵਾਂ ਨੂੰ ਤਾਂ ਜੀ ਦੀ ਪਾ ਰਹੇ ਆ। ਚਲੋ ਅੱਧੋ ਅੱਧ ਦਾ ਦੱਸਤਾ ਆਪਾਂ ਨੂੰ ਜੀ, ਅੱਧੋ ਅੱਧ ਚ ਇੰਨੇ ਕੁ ਪੈਸੇ ਤਾਂ ਬਚਦੇ ਹੀ ਹੋਣਗੇ। ਤੇ ਜਿਹੜੇ ਬੰਦੇ ਨੂੰ ਮੰਨ ਲਓ ਸਕਸੈਸ ਆ, ਉਹ ਸਕਸੈਸ ਹੀ ਆ ਜੀ। ਫੇਲ ਫੂਲ ਹੋਣ ਵਾਲੀ ਐਡੀ ਕੋਈ ਗੱਲ ਨਹੀਂ ਹੁੰਦੀਗੀ, ਥੋੜਾ ਜਿਹਾ ਪੇਸ਼ੈਂਸ ਰੱਖਣਾ ਪੈਂਦਾ ਵੀ ਟਾਈਮ ਲੱਗਦਾ ਕਾਮਯਾਬ ਹੋਣ। ਐ ਤਾਂ ਹੈ ਨਹੀਂ ਵੀ ਸਾਲ ਦਾ ਕੰਮ ਕੀਤਾ ਤੇ ਘੱਟੋ ਘੱਟ 5 ਸਾਲ ਭਾਲ, 5 ਸਾਲਾਂ 'ਚ ਜਦੋਂ ਤੁਹਾਡੀਆਂ ਦੋ ਪੀੜ੍ਹੀਆਂ ਦੀਆਂ, ਦੋ ਪੀੜ੍ਹੀਆਂ ਦੀਆਂ ਬੱਚੇ ਪਈਆਂ ਜੀ, ਉਹ ਆ ਕੇ ਇਹ ਸਕਸੈਸ ਦੀ ਚੀਜ਼ ਹੈ ਜਦੋਂ ਤੁਸੀਂ ਕੁਆਂਟਲ ਪਲੱਸ ਪਾਉਣ ਲੱਗ ਗਏ। ਹੁਣ ਦੁੱਧ ਕਿੰਨਾ ਪੈ ਰਿਹਾ ਅੰਕਲ?
ਕੁਆਂਟਲ ਪਲੱਸ।
ਕੁਆਂਟਲ ਪਲੱਸ, ਠੀਕ ਹੈ। ਜੇ ਤਾਂ ਮੰਨ ਲਓ ਹਾਂ ਵੀਡੀਓ ਧੰਦੇ ਤੋਂ ਵੱਲੋਂ।